ਹਾਂ, ਗਿਣ ਕੇ ਪੀਸ ਪਾਈਂ, ਚੰਡੀਗੜ੍ਹ ਭੇਜਣਾ ਪਾਰਸਲ।
ਠੀਕ ਹੈ ਵੀਰੇ।
ਪੈਸੇ ਆ ਗਏ ਹੋਏ ਆ ਇਹਦੇ।
ਠੀਕ ਹੈ।
ਵੀਰੇ, ਸਤਿ ਸ਼੍ਰੀ ਅਕਾਲ।
ਹਾਂਜੀ, ਅੱਜ ਕਿੱਧਰ ਰਸਤਾ ਭੁੱਲ ਗਏ?
ਵੀਰੇ, ਅੱਜ 10 ਤਰੀਕ ਸੀ, ਤੁਸੀਂ ਕਿਹਾ ਸੀ ਕਿ ਤਨਖਾਹ ਲੈ ਜੀਂ।
ਆ ਚੱਕ 13,000 ਰੁਪਇਆ।
ਵੀਰੇ, 13,000?
ਤੇ ਛੁੱਟੀਆਂ ਦੇ ਪੈਸੇ ਕੱਟ ਕੇ ਇੰਨੇ ਹੀ ਬਣਦੇ ਆ।
ਵੀਰੇ, ਪਰ ਮੈਂ ਇੰਨੀਆਂ ਛੁੱਟੀਆਂ ਤਾਂ ਕੀਤੀਆਂ ਵੀ ਨਹੀਂ ਜਿਹੜਾ ਤੁਸੀਂ 1000 ਰੁਪਈਆ ਕੱਟ ਲਿਆ।
ਚਾਰ ਛੁੱਟੀਆਂ ਕੀਤੀਆਂ ਨੇ ਤੂੰ।
ਤੇ ਵੀਰੇ, ਚਾਰ ਦੇ ਵਿੱਚ ਦੋ ਛੁੱਟੀਆਂ ਤਾਂ ਮੇਰੀਆਂ ਮਾਫ ਹੀ ਨੇ। ਦੋ ਛੁੱਟੀਆਂ ਤਾਂ ਮੈਂ ਕਰ ਹੀ ਸਕਦੀ, ਉਹ ਤਾਂ ਮੈਨੂੰ ਵੀਰਾ ਵੀ ਦੇ ਦਿੰਦਾ ਸੀ, ਉਹਨਾਂ ਦੇ ਪੈਸੇ ਤਾਂ ਉਹ ਕੱਟਦੇ ਨਹੀਂ ਸੀ।
ਵੀਰੇ ਦੀ ਗੱਲ ਹੋਰ ਸੀ, ਨਾਲੇ ਉਦੋਂ ਤੂੰ ਇੱਥੇ ਕੰਮ ਕਰਦੀ ਸੀ, ਹੁਣ ਤੈਨੂੰ ਇੱਥੋਂ ਹਟਾਤਾ ਹੋਇਆ ਵਾ।
ਵੀਰੇ, ਮੈਂ ਪੂਰਾ ਕੰਮ ਕਰਕੇ ਗਈ ਹਾਂ ਇੱਥੋਂ।
ਤੇ ਪੂਰੀ ਸੈਲਰੀ ਦੇ ਰਹੇ ਆ।
ਵੀਰੇ, ਪੂਰੀ ਨਹੀਂ ਹੈਗੀ। ਵੀਰੇ, ਪਹਿਲਾਂ ਹੀ ਨਹੀਂ ਮੈਨੂੰ ਕੰਮ ਮਿਲਦਾ ਪਿਆ ਹੈਗਾ, ਤੁਸੀਂ ਪੈਸੇ ਦੇ ਦਿਓ ਨਾ ਮੇਰੇ ਪੂਰੇ।
ਮੈਂ ਕੀ ਲੈਣਾ ਦੇਣਾ ਤੈਨੂੰ ਕੰਮ ਮਿਲਦਾ ਪਿਆ ਕਿ ਨਹੀਂ ਮਿਲਦਾ ਪਿਆ? ਤੈਨੂੰ ਤਨਖਾਹ ਤੇਰੀ ਦੇ ਰਿਹਾ ਨਾ ਪੂਰੀ।
ਵੀਰੇ, ਇੱਕ ਤਾਂ ਤੁਸੀਂ ਮੈਨੂੰ ਬਿਨਾਂ ਗਲਤੀ ਤੋਂ ਇੱਥੋਂ ਕੱਢਤਾ ਤੇ ਦੂਜਾ ਹੁਣ ਤੁਸੀਂ ਮੈਨੂੰ ਪੈਸੇ ਵੀ ਨਹੀਂ ਦਿੰਦੇ ਪਏ।
ਬਿਨਾਂ ਗਲਤੀ ਤੋਂ? ਜ਼ਿਆਦਾ ਨਾ ਮੇਰੇ ਨਾਲ ਬਹਿਸਬਾਜ਼ੀ ਨਾ ਕਰ। ਇਹ ਤਾਂ ਸ਼ੁਕਰ ਮਨਾ ਕਿ ਤੈਨੂੰ ਤੇਰੀ ਤਨਖਾਹ ਦੇ ਰਿਹਾ ਵਾਂ। ਜੇ ਕੋਈ ਹੋਰ ਦੁਕਾਨਦਾਰ ਹੁੰਦਾ ਨਾ, ਤੈਨੂੰ ਦੁਕਾਨ ਤੋਂ ਕੱਢ ਵੀ ਦੇਣਾ ਸੀ ਤੇ ਤਨਖਾਹ ਵੀ ਨਹੀਂ ਦੇਣੀ ਸੀ ਤੇਰੀ ਪੂਰੀ।
ਵੀਰੇ, ਤੁਸੀਂ ਸੁਰਿੰਦਰ ਵੀਰੇ ਨੂੰ ਬੁਲਾ ਦਿਓ।
ਲਿਆ ਦੇ ਦੇ, ਮੈਨੂੰ ਲੱਗਦਾ ਤੈਨੂੰ ਆ ਵੀ ਪੈਸੇ ਨਹੀਂ ਚਾਹੀਦੇ।
ਨਹੀਂ ਵੀਰੇ, ਰਹਿਣ ਦਿਓ।
ਜ਼ਿਆਦਾ ਨਾ ਬਹਿਸਬਾਜ਼ੀ ਕਰਨ ਦੀ ਲੋੜ ਨਹੀਂ ਹੈਗੀ। ਸਵੇਰੇ ਸਵੇਰੇ ਮੂਡ ਖਰਾਬ ਕਰਤਾ ਵਾ। ਪੈਸੇ ਮਿਲ ਗਏ ਆ, ਜਾ ਚੱਲ ਜਾ ਆਪਣਾ। ਨੇਹਾ, ਤੂੰ ਪੈਕਿੰਗ ਕਿਉਂ ਨਹੀਂ ਕਰ ਰਹੀ? ਕਰ ਫਟਾਫਟ, ਅਗਲੇ ਆਰਡਰ ਵੀ ਪੈਕ ਕਰਨੇ ਆਪਾਂ।
ਵੀਰੇ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਸਿਮਰਨ।
ਕਿਵੇਂ ਹੋ ਵੀਰੇ?
ਮੈਂ ਤਾਂ ਠੀਕ ਆ, ਪਰ ਮੈਂ ਤੇਰੇ ਨਾਲ ਨਾਰਾਜ਼ ਆ। ਤੈਨੂੰ ਪਤਾ ਮੈਂ ਕਿੰਨੇ ਫੋਨ ਟਰਾਈ ਕੀਤੇ ਤੇਰੇ, ਇੱਕ ਵੀ ਫੋਨ ਨਹੀਂ ਮਿਲਿਆ ਤੇਰਾ।
ਵੀਰੇ, ਮੈਨੂੰ ਨਾ ਘਰ 'ਚ ਪੈਸੇ ਦੀ ਬਹੁਤ ਲੋੜ ਸੀਗੀ, ਸੌਦਾ ਵੀ ਖਤਮ ਹੋ ਗਿਆ ਸੀਗਾ ਤੇ ਫਿਰ ਮੈਨੂੰ ਫੋਨ ਵੇਚਣਾ ਪਿਆ ਵੀਰੇ।
ਤਾਂ ਕਰ।
ਸਿਮਰਨ, ਜੇ ਤੇਰੀ ਤੇ ਬਾਵੇ ਦੀ ਕੋਈ ਗੱਲ ਹੋਈ ਸੀ ਨਾ, ਤੈਨੂੰ ਮੇਰੇ ਨਾਲ ਸ਼ੇਅਰ ਕਰਨੀ ਚਾਹੀਦੀ ਸੀ। ਤੈਨੂੰ ਮੇਰਾ ਘਰ ਤਾਂ ਪਤਾ ਸੀ ਨਾ। ਜੇ ਤੈਨੂੰ ਦੁਕਾਨ ਤੇ ਆਉਣ ਤੋਂ ਉਹਨੇ ਮਨਾ ਕਰਤਾ ਸੀ, ਤੂੰ ਘਰੇ ਤਾਂ ਆ ਸਕਦੀ ਸੀ ਨਾ ਮੇਰੇ ਕੋਲੇ।
ਪਰ ਵੀਰੇ, ਤੁਸੀਂ ਵੀ ਤਾਂ ਆ ਸਕਦੇ ਸੀ ਨਾ, ਤੁਸੀਂ ਵੀ ਨਹੀਂ ਆਏ। ਉੱਤੋਂ ਵੀਰੇ, ਮੈਨੂੰ ਬਾਵੇ ਵੀਰੇ ਨੇ ਬਿਨਾਂ ਗਲਤੀ ਤੋਂ ਕੰਮ ਤੋਂ ਕੱਢਤਾ। ਵੀਰੇ, ਮੈਂ 5 ਸਾਲ ਇਮਾਨਦਾਰੀ ਨਾਲ ਕੰਮ ਕੀਤਾ ਉੱਥੇ ਤੇ ਮੈਨੂੰ ਆਹ ਸਿਲਾ ਮਿਲਿਆ ਉਹਦਾ।
ਪਹਿਲੀ ਗੱਲ ਤਾਂ ਇਹ, ਮੈਂ ਤੈਨੂੰ ਕੰਮ ਤੋਂ ਨਾ ਕਦੇ ਕੱਢਿਆ ਤੇ ਨਾ ਕੱਢਣ ਬਾਰੇ ਕਦੇ ਸੋਚਿਆ। ਤੈਨੂੰ ਵੀ ਪਤਾ, ਮੈਂ ਤੈਨੂੰ ਵਰਕਰ ਕਦੇ ਸਮਝਿਆ ਨਹੀਂ, ਆਪਣੀ ਛੋਟੀ ਭੈਣ ਸਮਝਿਆ ਸੀ। ਮੈਨੂੰ ਇੰਨਾ ਯਕੀਨ ਸੀਗਾ, ਤੇਰੀ ਤੇ ਬਾਵੇ ਦੀ ਕੋਈ ਵੀ ਗੱਲ ਹੋਈ ਹੋਵੇ, ਤੂੰ ਮੇਰੇ ਕੋਲ ਜ਼ਰੂਰ ਆਏਂਗੀ, ਪਰ ਤੂੰ ਇੱਕ ਵਾਰੀ ਵੀ ਆਉਣਾ ਜ਼ਰੂਰੀ ਨਹੀਂ ਸਮਝਿਆ।
ਵੀਰੇ, ਮੈਂ ਉਸ ਦਿਨ ਵੀ ਬਾਵੇ ਵੀਰੇ ਨੂੰ ਕਿਹਾ ਸੀ ਕਿ ਇੱਕ ਵਾਰ ਮੇਰੀ ਵੀਰੇ ਨਾਲ ਗੱਲ ਕਰਾ ਦਿਓ, ਉਹ ਕਹਿੰਦੇ ਨਹੀਂ।
ਤੂੰ ਸੋਚ, ਉਹਦਾ ਤਾਂ ਦਿਮਾਗ ਖਰਾਬ ਆ। ਮੇਰਾ ਛੋਟਾ ਭਾਈ ਆ, ਉਹਨੂੰ ਮੈਂ ਬਾਹਲਾ ਕੁਝ ਕਹਿ ਨਹੀਂ ਸਕਦਾ, ਪਰ ਤੈਨੂੰ ਤਾਂ ਮੈਂ ਹੱਕ ਨਾਲ ਕਈ ਕੁਝ ਕਹਿ ਵੀ ਸਕਦਾ।
ਵੀਰੇ, ਮੈਨੂੰ ਕੁਝ ਸਮਝ ਨਹੀਂ ਲੱਗ ਰਹੀ ਸੀ ਮੈਂ ਕੀ ਕਰਾਂ ਫਿਰ ਮੈਂ।
ਸਿਮਰਨ, ਦੁਕਾਨਦਾਰ ਤੇ ਵਰਕਰ ਨਾ ਆਪਸ 'ਚ ਇੰਨਾ ਘੁਲੇ ਮਿਲੇ ਹੁੰਦੇ ਆ, ਕਈ ਵਾਰ ਇੱਕ ਦੂਜੇ ਦੀ ਸ਼ਕਲ ਵੀ ਨਹੀਂ ਦੇਖਦੇ, ਫਿਰ ਵੀ ਉਹਨਾਂ ਨੂੰ ਇੱਕ ਦੂਜੇ ਤੇ ਇੰਨਾ ਵਿਸ਼ਵਾਸ ਹੁੰਦਾ, ਦੁਕਾਨਾਂ ਨੂੰ ਸਾਂਭ ਕੇ ਚੱਲ ਜਾਂਦੇ ਆ। ਤੈਨੂੰ ਦੁਕਾਨ ਦੀ ਕੱਲੀ ਕੱਲੀ ਚੀਜ਼ ਦਾ ਪਤਾ ਸੀ, ਕੱਲੇ ਕੱਲੇ ਕਸਟਮਰ ਦਾ ਪਤਾ ਸੀ। ਈਵਨ ਤੈਨੂੰ ਤਾਂ ਇਹ ਵੀ ਪਤਾ ਸੀ ਕਿ ਕਮਾਈ ਕਿੰਨੀ ਹੈ। ਤੇਰੇ ਤੋਂ ਤਾਂ ਕਦੇ ਕੋਈ ਲੁਕੋ ਰੱਖਿਆ ਹੀ ਨਹੀਂਗਾ। ਲੋਕ ਮੈਨੂੰ ਪਤਾ ਕੀ ਕਹਿੰਦੇ ਆ? ਕਿ ਮੈਂ ਪੁਰਾਣੇ ਖਿਆਲਾਂ ਦਾ। ਪਰ ਮੈਨੂੰ ਖੁਸ਼ੀ ਹੁੰਦੀ ਹੈ ਕਿ ਲੋਕ ਮੈਨੂੰ ਇਦਾਂ ਕਹਿੰਦੇ ਆ। 5 ਸਾਲ ਕਿਸੇ ਤੋਂ ਕੰਮ ਕਰਾਉਣਾ ਤੇ ਕਿਸੇ ਦਾ ਕੰਮ ਕਰਨਾ ਸੌਖਾ ਨਹੀਂ ਹੁੰਦਾ। ਆਪਣੀ ਜ਼ਿੰਦਗੀ ਦੇ 5 ਸਾਲ ਕਿਸੇ ਨੂੰ ਦੇਣੇ ਇੰਨੇ ਸੌਖੇ ਨਹੀਂ ਹੁੰਦੇ ਜਿੰਨੇ ਲੱਗਦੇ ਆ। ਮੈਨੂੰ ਬਹੁਤ ਦੁੱਖ ਲੱਗਿਆ ਕਿ ਤੂੰ ਮੇਰੇ ਕੋਲ ਦੁਬਾਰਾ ਆਈ ਨਹੀਂ। ਤੂੰ ਇਹ ਵੀ ਜ਼ਰੂਰੀ ਨਹੀਂ ਸਮਝਿਆ ਕਿ ਇਹ ਗੱਲ ਜਿਹੜੀ ਮੇਰੇ ਤੇ ਬਾਵੇ ਦੀ ਸੀਗੀ, ਤੂੰ ਮੈਨੂੰ ਦੱਸੇ।
ਵੀਰੇ, ਸੌਰੀ ਵੀਰੇ, ਮੈਂ ਕਿਹਾ ਨਾ, ਮੈਨੂੰ ਸੱਚੀ ਕੁਛ ਸਮਝ ਨਹੀਂ ਲੱਗ ਰਿਹਾ ਸੀ ਕਿ ਮੈਂ ਕੀ ਕਰਾਂ।
ਹੁਣ ਮੈਨੂੰ ਇਹ ਦੱਸ, ਕਿਤੇ ਕੰਮ ਤੇ ਲੱਗੀ ਹੈ ਕਿ ਨਹੀਂ?
ਵੀਰੇ, ਕਿੱਥੇ, ਕਿਤੇ ਕੰਮ ਨਹੀਂ ਮਿਲਿਆ ਮੈਨੂੰ, ਮੈਂ ਬਹੁਤ ਕੋਸ਼ਿਸ਼ ਕਰਦੀ ਪਈ ਹਾਂ।
ਅੱਜ ਕਿੱਧਰ ਆਈ ਸੀ?
ਵੀਰੇ, ਮੈਂ ਦੁਕਾਨ ਤੇ ਗਈ ਸੀਗੀ ਸੈਲਰੀ ਲੈਣ।
ਮਿਲ ਗਈ ਸੈਲਰੀ?
ਵੀਰੇ, ਉਹ ਵੀ ਬਾਵੇ ਵੀਰੇ ਨੇ ਕੱਟਤੀ।
ਕਿੰਨੇ ਪੈਸੇ ਦਿੱਤੇ ਆ?
13,000 ਵੀਰੇ।
ਸੈਲਰੀ ਤਾਂ ਤੇਰੀ 14,000 ਸੀਗੀ।
ਵੀਰੇ, ਛੁੱਟੀਆਂ ਦੇ ਪੈਸੇ ਕੱਟ ਲਏ। ਮੈਂ ਕਿਹਾ ਵੀ ਸੀਗਾ, ਮੈਂ ਕਿਹਾ ਵੀਰੇ ਦੋ ਛੁੱਟੀਆਂ ਦੇ ਪੈਸੇ ਤਾਂ ਛੱਡ ਦਿਓ, ਕਿ ਦੋ ਛੁੱਟੀਆਂ ਤਾਂ ਮਾਫ ਹੀ ਆ ਮੇਰੀਆਂ, ਪਰ ਉਹਨਾਂ ਨੇ ਉਹ ਵੀ।
ਹੁਣ ਮੇਰੀ ਗੱਲ ਸੁਣ ਧਿਆਨ ਨਾਲ। ਮੈਂ ਤੇਰੇ ਘਰੇ ਆ ਸਕਦਾ ਸੀ, ਪਰ ਮੈਂ ਜਾਣ ਕੇ ਨਹੀਂ ਆਇਆ। ਮੈਂ ਕਿਸੇ ਨੂੰ ਕੁਝ ਸਿਖਾਉਣਾ ਚਾਹੁੰਦਾ, ਮੈਂ ਦੇਖਣਾ ਚਾਹੁੰਦਾ ਕਿਹੜੀ ਹੱਦ ਤੱਕ ਕੀ ਹੋ ਸਕਦਾ। ਆਹ ਫੜ 1000 ਰੁਪਏ।
ਵੀਰੇ, ਇਹ ਕਾਹਦਾ?
ਤੇਰੀ ਸੈਲਰੀ 'ਚੋਂ 1000 ਰੁਪਏ ਘੱਟ ਆ ਨਾ, ਆਹ ਫੜ ਲੈ। ਕਿਤੇ ਕੰਮ ਤੇ ਲੱਗਣ ਦੀ ਲੋੜ ਵੀ ਹੈ ਨਹੀਂ ਤੈਨੂੰ। ਘਰੇ ਬੈਠ, 2-4 ਦਿਨਾਂ 'ਚ ਤੈਨੂੰ ਮੈਂ ਫੋਨ ਵੀ ਅਰੇਂਜ ਕਰਕੇ ਦਿੰਦਾ, ਤੂੰ ਆਪਣਾ ਉਹੀ ਨੰਬਰ ਚਲਾ। ਤੈਨੂੰ ਘਰੇ ਬੈਠੇ ਨੂੰ ਮੈਂ ਤਨਖਾਹ ਦਊਂਗਾ, ਕਿਤੇ ਕੰਮ ਨਾ ਲੱਗੀ। ਬਸ ਥੋੜ੍ਹੇ ਦਿਨ ਹੋਰ ਵੇਟ ਕਰ, ਜਦ ਤੱਕ ਸਭ ਕੁਝ ਠੀਕ ਨਹੀਂ ਹੋ ਜਾਂਦਾ।
ਠੀਕ ਹੈ ਵੀਰੇ।
ਮੇਰੀ ਗੱਲ ਯਾਦ ਰੱਖੀ, ਜੇ ਮੈਂ ਤੇਰਾ ਸਾਥ ਦੇਣਾ ਨਾ, ਤਾਂ ਸਾਰੀ ਉਮਰ ਦੇਣਾ। ਸਮਝ ਗਈ?
ਜੀ ਵੀਰੇ।
2-4 ਦਿਨਾਂ ਬਾਅਦ ਆ ਕੇ ਮੈਨੂੰ ਮਿਲੀ, ਤੈਨੂੰ ਮੈਂ ਕੋਈ ਫੋਨ ਦਊਂਗਾ।
ਠੀਕ ਹੈ, thank you ਵੀਰੇ।
ਸਿੱਧਾ ਘਰੇ ਜਾਈਂ, ਨਾਲੇ ਪੈਸੇ ਜੇਬ 'ਚ ਪਾ ਲਾ, ਹੱਥ 'ਚ ਨਾ ਫੜਿਆ ਕਰ।
ਜੀ ਵੀਰੇ।
ਸਤਿ ਸ਼੍ਰੀ ਅਕਾਲ ਵੀਰੇ।
ਸਤਿ ਸ਼੍ਰੀ ਅਕਾਲ। ਕੀ ਕਰ ਰਿਹਾ ਸੀ?
ਭਾਜੀ, ਆਨਲਾਈਨ ਆਰਡਰ ਸੀਗੇ, ਉਹ ਪੈਕ ਕਰਾ ਰਿਹਾ ਸੀਗਾ।
ਪਾਰਟੀ ਵਾਲੇ ਦਾ ਫੋਨ ਆਇਆ ਸੀਗਾ, ਸਮਾਨ ਲੈ ਕੇ ਆਇਆ ਕੋਈ?
ਹਾਂਜੀ ਭਾਜੀ।
ਪੈਸੇ ਨਹੀਂ ਦੇ ਕੇ ਆਇਆ?
ਪੈਸੇ ਭਾਜੀ 10,000 ਦੇ ਆਇਆ ਸੀ।
1.5 ਲੱਖ ਦਾ ਤੂੰ ਸਮਾਨ ਲੈ ਕੇ ਆਇਆ, ਪੈਸੇ ਤੂੰ 10,000 ਦੇ ਕੇ ਆਇਆ। ਅਗਲਾ ਮੈਨੂੰ ਫੋਨ ਕਰਕੇ ਪੁੱਛ ਰਿਹਾ ਕਿ ਤੁਸੀਂ ਸਮਾਨ ਮੰਗਾਇਆ ਸੀ, ਇੰਨਾ ਸਮਾਨ ਮੈਂ ਕੀ ਮੰਗਾਉਣਾ ਸੀਗਾ ਦੱਸ?
ਉਹ ਭਾਜੀ, ਹੌਲੀ ਹੌਲੀ ਕਰਕੇ ਦੇ ਦਾਂਗੇ, ਮੈਂ ਉਹਨੂੰ ਕਿਹਾ ਸੀਗਾ।
ਉਹ ਵੀਰ ਮੇਰਿਆ, ਮੈਂ ਇੰਨਾ ਉਧਾਰ ਕਦੇ ਕੀਤਾ ਨਹੀਂਗਾ, ਉਧਾਰ ਨਾ ਕਰਿਆ ਕਰ। ਜੇ ਨਾ ਵਿਕਿਆ ਸਮਾਨ, ਅਗਲੇ ਸਾਨੂੰ ਖਾਣ ਨੂੰ ਪੈਣਗੇ, ਤੇ ਮੈਨੂੰ ਇਹ ਚੀਜ਼ਾਂ ਪਸੰਦ ਨਹੀਂ ਕੋਈ ਆ ਕੇ ਮੈਨੂੰ ਬੋਲੇ।
ਭਾਜੀ, ਵਿਕੂਗਾ ਕਿਉਂ ਨਹੀਂ? ਆਰਡਰ ਪਤਾ ਕਿੰਨੇ ਆ ਰਹੇ ਆ?
ਉਹ ਯਾਰ ਮੈਨੂੰ ਸਭ ਪਤਾ ਕਿੰਨੇ ਆਰਡਰ ਆ ਰਹੇ ਤੇ ਕਿੰਨੀ ਦੇਰ ਆਣੇ ਆ। ਆਨਲਾਈਨ ਦਾ ਨਾ ਭੁੱਸ ਹੀ ਹੁੰਦਾ, ਥੋੜੀ ਦੇਰ ਬਾਅਦ ਰਹਿ ਜਾਂਦਾ ਹੁੰਦਾ ਇਹ। ਨਾਲੇ ਮੇਰੀ ਗੱਲ ਸੁਣ, ਜੇ ਸਮਾਨ ਮੰਗਾਉਣਾ ਨਾ ਆਪਣੇ ਪੈਸਿਆਂ ਦਾ ਮੰਗਾ ਕੇ ਘਰੇ ਰੱਖ ਲਿਆ ਕਰ, ਇੱਥੇ ਨਾ ਹਿਸਾਬ ਰਲਣਾ ਨਹੀਂ ਮੁੜ ਕੇ।
ਭਾਜੀ, ਆਪਣਿਆਂ ਦਾ ਇੱਥੇ ਵੀ ਤਾਂ ਆਪਣਾ ਹੀ ਆ।
ਉਹ ਮੈਂ ਤੈਨੂੰ ਇਹ ਨਹੀਂ ਕਿਹਾ ਇਹ ਆਪਣਾ ਨਹੀਂ ਹੈਗਾ, ਮੈਂ ਕਹਿ ਰਿਹਾ ਜੇ ਆਨਲਾਈਨ ਕਰਨਾ ਥੋੜਾ ਜਿਹਾ ਅੱਡ ਕਰ ਲਾ। ਉਹਦੇ ਨਾਲ ਪਤਾ ਕੀ ਹੁੰਦਾ, ਇੱਧਰ ਹਿਸਾਬ ਜਿਹੜਾ ਨਾ ਉਹ ਰਲਣਾ ਨਹੀਂਗਾ।
ਭਾਜੀ, ਅੱਡ ਕਰਕੇ ਕੰਮ ਚੱਲਣਾ ਹੀ ਨਹੀਂ। ਭਾਜੀ, ਹੈਪੀ ਸਟੋਰ ਨੂੰ ਜਾਣਦੇ ਨੇ। ਜੇ ਇੱਥੇ ਬੈਠੂੰਗਾ, ਵੀਡੀਓ ਫੋਟੋ ਪਾਊਂਗਾ ਤਾਂ ਹੀ ਆਰਡਰ ਆਣੇ ਆ, ਘਰ ਬੈਠੇ ਤਾਂ ਆਰਡਰ ਹੀ ਨਹੀਂ ਆਣੇ।
ਉਹ ਵੀਡੀਓ ਤਾਂ ਤੂੰ ਇੱਥੇ ਪਾਤੀ, ਤੈਨੂੰ ਮੈਂ ਉਦਣ ਵੀ ਮਨਾ ਕਰਤਾ ਸੀ ਕੋਨੇ ਨਹੀਂ ਦਿਖਾਣੇ ਹੈਗੇ, ਠੀਕ ਆ ਨਾ? ਤੂੰ ਵੀਡੀਓ ਜਿੱਥੋਂ ਮਰਜ਼ੀ ਪਾ, ਆਨਲਾਈਨ ਆਰਡਰ ਵਾਲਿਆਂ ਨੂੰ ਇਹ ਥੋੜੀ ਪਤਾ ਕਿ ਇੱਥੋਂ ਮਿਲਣਾ ਸਮਾਨ, ਉਹਨਾਂ ਨੂੰ ਤਾਂ ਘਰੇ ਬੈਠੇ ਸਮਾਨ ਚਾਹੀਦਾ ਨਾ। ਨਾਲੇ ਨਾ ਰੋਜ਼ ਦਾ ਮੈਂ ਹਿਸਾਬ ਲਿਖਦਾ ਵਾਂ, ਜਦੋਂ ਤੋਂ ਤੂੰ ਆਇਆ ਨਾ ਹਿਸਾਬ ਲਿਖਿਆ ਨਹੀਂ ਜਾ ਰਿਹਾ। ਪੈਸੇ ਕਦੀ ਇੱਧਰ ਜਾ ਰਹੇ, ਕਦੀ ਉੱਧਰ ਜਾ ਰਹੇ ਆ, ਮੁੜ ਕੇ ਪਤਾ ਨਹੀਂ ਲੱਗਣਾ ਵਾਧਾ ਹੋਇਆ ਕਿ ਘਾਟਾ ਪਿਆ ਵਾ।
ਭਾਜੀ, ਹਿਸਾਬ ਮੈਂ ਤਾਂ ਲਿਖ ਰਿਹਾ ਨਾਲੋਂ ਨਾਲ ਭਾਜੀ।
ਉਹ ਤੂੰ ਆਪਣਾ ਲਿਖ ਰਿਹਾ, ਦੁਕਾਨ ਦਾ ਥੋੜੀ ਲਿਖ ਰਿਹਾ।
ਭਾਜੀ, ਉਹ ਤਾਂ ਫਿਰ ਤੁਸੀਂ ਲਿਖਣਾ ਨਾ।
ਉਹ ਫਿਰ ਮੈਨੂੰ ਕਿੱਦਾਂ ਪਤਾ ਲੱਗੂਗਾ? ਅੱਧਾ ਸਮਾਨ ਤੂੰ ਵਿੱਚੋਂ ਆਨਲਾਈਨ ਭੇਜ ਦਿੰਦਾ, ਮੈਂ ਕਿੱਦਾਂ ਰਲਾਊਂਗਾ ਉਹ?
ਭਾਜੀ, ਤਾਂ ਹੀ ਤਾਂ ਮੈਂ 1.5 ਲੱਖ ਦਾ ਸਮਾਨ ਮੰਗਾਇਆ ਵਾ। ਆ ਇੱਕ ਇੱਕ ਪੀਸ ਨਾਲ ਕੰਮ ਨਹੀਂ ਨਾ ਚੱਲਣਾ ਭਾਜੀ, 6-6, 12-12 ਪੀਸ ਚਾਹੀਦੇ ਨੇ ਮੈਨੂੰ।
ਉਹ ਮੈਂ ਤਾਂ ਹੀ ਕਹਿਣਾ ਛੋਟੇ ਵੀਰ, ਘਰੇ ਰੱਖ ਦੇ ਸਮਾਨ, ਜਿਹੜਾ ਆਨਲਾਈਨ ਆਰਡਰ ਆਉਂਦਾ ਘਰੋਂ ਹੀ ਦੇ ਦਿਆ ਕਰ। ਤੈਨੂੰ ਮੈਂ ਇਹ ਨਹੀਂ ਕਹਿੰਦਾ ਦੁਕਾਨ ਤੇ ਨਾ ਆਇਆ ਕਰ, ਦੁਕਾਨ ਤੇ ਆ ਜਾਇਆ ਕਰ, ਪਰ ਸਮਾਨ ਅੱਡ ਅੱਡ ਰੱਖ ਲਾ। ਮੈਨੂੰ ਮੇਰਾ ਹਿਸਾਬ ਰਹੂਗਾ, ਜਿਹੜਾ ਮੈਂ ਸ਼ਾਮ ਨੂੰ ਹਿਸਾਬ ਲਾਉਣਾ, ਤੈਨੂੰ ਮੈਂ ਅੱਧੇ ਪੈਸੇ ਦਿੰਦਾ ਨਾ ਮਹੀਨੇ ਬਾਅਦ।
ਉਹ ਤਾਂ ਭਾਜੀ ਦਓਗੇ ਜਾਂ ਦੋਨਾਂ ਦਾ ਹੀ ਹਿੱਸਾ ਵਾ।
ਅਤੇ ਫਿਰ ਜਿਹੜਾ ਆਨਲਾਈਨ ਵਾਲਾ ਉਹ ਵੀ ਮੈਨੂੰ ਹਿੱਸਾ ਦੇ ਦੀਂ ਫਿਰ ਅੱਧਾ।
ਭਾਜੀ, ਉਹ ਤਾਂ ਮੈਂ ਘਰੋਂ ਕਰ ਰਹੂੰਗਾ ਨਾ ਫਿਰ।
ਤੇ ਹੁਣੇ ਤੂੰ ਕਹਿ ਰਿਹਾ ਸੀ ਮੈਂ ਇੱਥੇ ਹੀ ਕਰੂੰਗਾ।
ਭਾਜੀ, ਜੇ ਇੱਥੇ ਕਰਨ ਦੋਗੇ ਫਿਰ ਥੋੜਾ ਬਹੁਤਾ ਦੇਖ ਲਾਂਗੇ। ਭਾਈ, ਮਿਹਨਤ ਤਾਂ ਸਾਰੀ ਮੈਂ ਹੀ ਕਰ ਰਿਹਾ ਨਾ, ਵੀਡੀਓ ਵੀ ਮੈਂ ਬਣਾਵਾਂ, ਪ੍ਰੋਡਕਟ ਵੀ ਮੈਂ ਲੈ ਕੇ ਆਵਾਂ।
ਦੁਕਾਨ ਤੇ ਵੀ ਤਾਂ ਮੈਂ ਹੀ ਕਰਦਾ, ਤੈਨੂੰ ਤਾਂ ਮੈਂ ਕਦੇ ਕਿਹਾ ਹੀ ਨਹੀਂ। ਤੂੰ ਅੱਗੇ ਮਾਰਕੀਟਿੰਗ ਕਰਦਾ ਸੀ, ਉਦੋਂ ਵੀ ਤਾਂ ਤੈਨੂੰ ਪੈਸੇ ਦਿੰਦਾ ਹੀ ਸੀਗਾ। ਨਾਲੇ ਤੂੰ ਤਾਂ ਆ ਕੇ ਮੇਰਾ ਕੰਮ ਵਧਾਇਆ ਹੀ ਆ, ਘਟਾਇਆ ਥੋੜੀ ਆ।
ਤੇ ਮੈਂ ਤਾਂ ਹੀ ਕਹਿ ਰਿਹਾ ਨਾ ਭਾਜੀ, ਫਾਇਦਾ ਹੀ ਕੀਤਾ ਵਾ।
ਓਏ, ਉਹ ਵਾਲਾ ਕੰਮ ਨਹੀਂ ਵਧਾਇਆ, ਲਾਂਭੇ ਵਾਲਾ ਕੰਮ ਵਧਾਇਆ ਵਾ। ਪਹਿਲਾਂ ਤੂੰ ਕੁੜੀ ਹਟਾਤੀ ਉੱਥੋਂ।
ਭਾਜੀ, ਨਾਲੇ ਸਿਮਰਨ ਆਈ ਸੀਗੀ ਅੱਜ।
ਉਹ ਕੀ ਕਰਨ ਆਈ ਸੀ?
ਸੈਲਰੀ ਲੈਣ ਆਈ ਸੀਗੀ। ਮੈਂ ਉਹਨੂੰ ਕਿਹਾ ਵੀ, ਕਿਉਂਕਿ ਤੁਸੀਂ ਮੈਨੂੰ ਕਿਹਾ ਸੀ ਕਿ ਉਹਨੂੰ ਵਾਪਸ ਬੁਲਾ ਲਾ, ਮੈਂ ਉਹਨੂੰ ਕਿਹਾ ਵੀ ਆ ਜਾ ਦੁਕਾਨ ਤੇ। ਕਹਿੰਦੀ ਨਹੀਂ, ਉਹਦੇ ਤਾਂ ਨਖਰੇ ਹੀ ਨਹੀਂ ਮਾਣ ਭਾਜੀ। ਕਹਿੰਦੀ ਮੇਰੇ ਤਾਂ ਜੌਬ ਹੀ ਬੜੀ ਵਧੀਆ ਜਗ੍ਹਾ ਲੱਗੀ ਆ, 20,000 ਰੁਪਇਆ ਮਿਲਦਾ ਪਿਆ ਉਹਨੂੰ।
ਤੇ ਫਿਰ ਤਨਖਾਹ ਨਹੀਂ ਦੇਣੀ ਸੀ, ਕਿਉਂ ਦਿੱਤੀ ਫਿਰ?
ਭਾਜੀ, ਤਨਖਾਹ ਤਾਂ ਦੇਣੀ ਸੀ ਨਾ, ਐਵੇਂ ਲੋਕਾਂ ਮੂਹਰੇ ਜਾ ਕੇ ਕਹੂਗੀ ਕਿ ਕੰਮ ਵੀ ਕਰਾ ਲਿਆ ਤੇ ਪੈਸੇ ਵੀ ਨਹੀਂ ਦਿੰਦੇ।
ਤੇ ਹੁਣ ਵੀ ਤਾਂ ਕਹਿੰਦੀ ਹੋਣੀ ਆ ਜੇ ਕੱਢ ਹੀ ਦਿੱਤੀ ਤਾਂ।
ਭਾਜੀ, ਹੁਣ ਕਹੀ ਜਾਵੇ, ਪਰ ਆਪਾਂ ਤਾਂ ਅੰਦਰੋਂ ਸੱਚੇ ਆ ਨਾ।
ਕਾਹਦੇ ਸੱਚੇ ਆ ਯਾਰ? ਕਿੰਨੇ ਪੈਸੇ ਦਿੱਤੇ ਤੂੰ?
ਭਾਜੀ, ਮੈਂ 13,000 ਦੇਤੇ ਉਹਨੂੰ।
13,000? ਕਿ ਤਨਖਾਹ ਤਾਂ ਉਹਦੀ 14,000 ਸੀਗੀ।
ਭਾਜੀ, ਛੁੱਟੀਆਂ ਵੀ ਤਾਂ ਸੀਗੀਆਂ।
ਮੈਂ ਤਾਂ ਕਦੇ ਛੁੱਟੀਆਂ ਕੱਟੀਆਂ ਨਹੀਂ ਉਹਦੀਆਂ।
ਤੇ ਭਾਜੀ, ਤੁਸੀਂ ਨਹੀਂ ਕੱਟੀਆਂ, ਹੁਣ ਕਿਹੜਾ ਆਪਣੇ ਕੋਲ ਕੰਮ ਕਰਦੀ ਆ? ਪੈਸੇ ਤਾਂ ਆਪਾਂ ਕੱਟਣੇ ਹੀ ਸੀ ਨਾ ਉਹਦੇ।
ਜਾਂ ਹੁਣ ਤਾਂ ਜਿਵੇਂ ਗੱਲਾਂ ਕਰੂਗੀ ਨਹੀਂ ਉਹ, ਹਨਾ? ਕੀ ਕਹਿੰਦੀ ਸੀ ਜਦ ਤੂੰ ਕਿਹਾ ਕੰਮ ਤੇ ਦੁਬਾਰਾ ਆ ਜਾ?
ਕਹਿੰਦੀ ਮੈਂ ਨਹੀਂ ਆਣਾ, ਆਹ ਛੋਟਾ ਮੋਟਾ ਕੰਮ ਨਾਲ ਮੇਰਾ ਨਹੀਂ ਕੰਮ ਚੱਲਣਾ। ਕਹਿੰਦੀ ਵਧੀਆ ਬੈਠਣ ਵਾਲੀ ਜੌਬ ਮਿਲ ਗਈ ਆ, ਨਾਲੇ ਸੁੱਕੇ ਸੁੱਕੇ 20,000 ਬਣ ਜਾਂਦੇ ਆ ਕਹਿੰਦੀ। ਭਾਜੀ, ਮੈਂ ਤਾਂ ਹੀ ਤੁਹਾਨੂੰ ਕਿਹਾ ਸੀਗਾ, ਉਹ ਤੋਂ ਕੰਮ ਹੋਣਾ ਵੀ ਨਹੀਂ। ਨਾਲੇ ਆਪਾਂ ਫ੍ਰੀ ਦੇ ਐਵੇਂ 14,000 ਦੇਈ ਜਾਂਦੇ ਸੀ ਉਹਨੂੰ। ਆਹ ਦੇਖੋ, ਸਾਰੇ ਕੰਮ ਹੋ ਰਹੇ ਆ, ਉਹ ਸਮਾਨ ਵੀ ਸਾਰਾ ਸੈੱਟ ਕਰਕੇ ਲਾਤਾ ਉਹਨੇ। 5,000 ਰੁਪਏ ਲੈਣਾ ਸਿਰਫ ਉਹਨੇ।
ਆਹ ਕੀ ਆ ਵੀਰੇ?
ਕੀ ਹੋਇਆ ਭੈਣੇ?
ਪਰਸ ਮੰਗਾਇਆ ਸੀ ਵੀਰੇ ਔਨਲਾਈਨ।
ਆਨਲਾਈਨ ਸਾਡੇ ਕੋਲੋਂ?
ਹਾਂਜੀ, 1100 ਵਾਲਾ ਮੰਗਾਇਆ ਸੀ, 300 ਵਾਲਾ ਭੇਜਿਆ ਤੁਸੀਂ।
ਤੁਸੀਂ 1100 ਰੁਪਏ ਪਾਇਆ ਸੀਗਾ?
ਹਾਂਜੀ।
ਕੀ ਆ ਇਹ?
ਭਾਜੀ, 1100 ਵਾਲਾ ਹੀ ਭੇਜਿਆ ਵਾ।
ਤੇ ਆਹ ਤਾਂ 300 ਵਾਲਾ ਵਾ। 1100 ਰੁਪਏ ਆਇਆ ਸੀ ਇਹਦਾ?
ਹਾਂਜੀ, 1100 ਆਇਆ।
ਤੈਨੂੰ ਪਤਾ ਕੌਣ ਆ ਉਹ? ਆਪਣੇ ਰੈਗੂਲਰ ਕਸਟਮਰ ਆ।
ਵੀਰੇ, ਮੈਂ ਇਹ ਥੋੜ੍ਹੀ ਤੁਹਾਡੇ ਤੋਂ ਇੰਨੀ ਦੇਰ ਦੀ ਸਮਾਨ ਲੈ ਰਹੀ, ਤੁਸੀਂ ਮੇਰੇ ਨਾਲ ਫਰਾਡ ਕਰੋਗੇ?
ਨਹੀਂ ਨਹੀਂ ਭੈਣੇ, ਫਰਾਡ ਨਹੀਂ ਕਰ ਰਹੇ।
ਤੇ ਫਰੋਡ ਨਹੀਂ ਤਾਂ ਹੋਰ ਕੀ ਆ ਇਹ? ਜੇ 1100 ਰੁਪਏ ਆਇਆ ਤਾਂ 1100 ਦਾ ਸਮਾਨ ਭੇਜਣਾ ਸੀ ਨਾ।
ਭਾਜੀ, 1100 ਵਾਲਾ ਹੀ ਪਾਇਆ ਸੀਗਾ।
ਤੇ 300 ਵਾਲਾ ਕਿਵੇਂ ਨਿਕਲਿਆ ਆ? ਰਾਹ 'ਚ ਗਾਇਬ ਹੋ ਗਿਆ।
ਨੇਹਾ, ਉਹ ਚੰਡੀਗੜ੍ਹ ਵਾਲੇ ਆਰਡਰ 'ਚ।
ਉਹ ਬਾਅਦ ਚ ਗੱਲਾਂ ਮਾਰੀ, ਪਹਿਲਾਂ 1100 ਦਾ ਪਰਸ ਦੇ। ਪਤਾ ਨਾ ਕਿਹੜਾ ਮੰਗਾਇਆ ਸੀ ਉਹਨਾਂ ਨੇ?
ਹਾਂਜੀ, ਪਰ ਪੈਕ ਤਾਂ ਆਹੀ ਕੀਤਾ ਸੀ ਭਾਜੀ।
ਭੈਣੇ, ਇਹੀ ਮੰਗਾਇਆ ਸੀ ਤੁਸੀਂ?
ਹਾਂਜੀ ਵੀਰੇ, ਇਹੀ ਮੰਗਾਇਆ ਸੀ ਮੈਂ।
ਸੌਰੀ, ਗਲਤੀ ਨਾਲ ਨਾ ਦੂਜਾ ਪੈਕ ਹੋ ਗਿਆ ਹੋਣਾ। ਅਸੀਂ ਫਰਾਡ ਨਹੀਂ ਕਰਦੇ, ਕਈ ਵਾਰੀ ਗਲਤੀ ਲੱਗ ਜਾਂਦੀ ਹੈ। ਵੈਸੇ ਨਾ ਤੁਸੀਂ ਨੇੜੇ ਤਾਂ ਰਹਿੰਦੇ ਹੋ, ਆਨਲਾਈਨ ਦੀ ਜਗ੍ਹਾ ਤੁਸੀਂ ਆਪ ਹੀ ਆ ਜਾਇਆ ਕਰੋ।
ਹਾਂਜੀ ਵੀਰੇ।
ਨਾਲੇ ਚੀਜ਼ ਦੇਖ ਕੇ, ਦੋ ਤਿੰਨ ਵਾਰੀ ਚੀਜ਼ਾਂ ਦੇਖ ਕੇ ਨਾ ਪਤਾ ਲੱਗ ਜਾਂਦਾ।
ਠੀਕ ਹੈ ਵੀਰੇ।
ਤੁਸੀਂ ਆਹ ਲੈ ਜਾਓ।
ਠੀਕ, thank you ਵੀਰੇ।
ਸੌਰੀ ਵੈਸੇ। ਹੈਂ,
ਠੀਕ ਹੈ ਵੀਰੇ।
ਕੀ ਸੀਗਾ ਇਹ?
ਭਾਜੀ, ਮੈਂ ਤਾਂ 1100 ਵਾਲਾ ਹੀ ਪਾਇਆ ਸੀਗਾ।
ਯਾਰ ਤੁਸੀਂ ਅਨਪੜ੍ਹ ਹੋ? ਕਿਹਨੇ ਪੈਕ ਕੀਤਾ ਸੀ?
ਨੇਹਾ ਨੇ ਭਾਜੀ।
ਉਰੇ ਆਈ ਨੇਹਾ। ਤੂੰ ਇਹਨੂੰ ਆਹੀ ਕਿਹਾ ਸੀਗਾ, ਦੂਜਾ ਕਿਹਾ ਸੀਗਾ?
ਭਾਜੀ, ਮੈਂ ਤਾਂ ਦੂਜਾ ਹੀ ਕਿਹਾ ਸੀਗਾ।
ਬਸ ਤੁਹਾਡੀਆਂ ਹੋ ਗਈਆਂ ਨਾ ਇਹ ਚੀਜ਼ਾਂ ਸ਼ੁਰੂ। ਗੱਲ ਸੁਣ ਲੈ ਮੇਰੀ, ਜੇ ਮੇਰਾ ਇੱਕ ਵੀ ਕਸਟਮਰ ਖਰਾਬ ਹੋ ਗਿਆ ਨਾ ਤੇ ਆਪਣਾ ਹਾਲ ਸੋਚ ਲਿਓ।
ਭਾਜੀ, ਹੁਣ ਤਾਂ ਮੈਂ ਇਹ ਸੋਚ ਰਿਹਾ ਵਾਂ, ਜਿਨ੍ਹਾਂ ਨੇ 300 ਵਾਲਾ ਮੰਗਾਇਆ ਸੀ ਉਹਨਾਂ ਨੂੰ 1100 ਵਾਲਾ ਚਲੇ ਗਿਆ।
ਤਾਂ ਹੀ ਮੈਂ ਤੈਨੂੰ ਕਿਹਾ ਆਹ ਕੰਮ ਨਾ ਅਲੱਗ ਰੱਖ ਲੈ, ਨਾਲੇ ਆਪ ਹਿਸਾਬ ਰੱਖ। ਮੈਨੂੰ ਤਾਂ ਨਹੀਂ ਲੱਗਦਾ ਉਹਦੇ 3 ਸਾਲ ਦਾ ਐਕਸਪੀਰੀਅੰਸ ਆ ਉਹਨੂੰ, ਜਿਹਨੂੰ ਇੰਨਾ ਨਹੀਂ ਪਤਾ 1100 ਵਾਲੀ ਚੀਜ਼ ਕਿਹੜੀ, 300 ਵਾਲੀ ਕਿਹੜੀ ਆ। ਤੁਸੀਂ ਕਰੋਗੇ ਮੇਰੀ ਦੁਕਾਨ ਦਾ ਕਬਾੜਾ।
ਤਾਂ ਨੇਹਾ, ਰੱਖ ਦੇ ਪਿੱਛੇ।
ਕੀ ਕਹਿ ਰਹੀ ਸੀ ਉਹ, ਸੁਣਿਆ ਸੀਗਾ ਕਿ ਤੁਸੀਂ ਹੁਣ ਫਰੋਡ ਸ਼ੁਰੂ ਕਰਤਾ? ਬਿਨਾਂ ਗੱਲ ਤੋਂ ਮੈਂ ਗੱਲਾਂ ਸੁਣੀ ਜਾਵਾਂ ਤੁਹਾਡੇ ਕਰਕੇ।
ਭਾਜੀ, ਗਲਤੀ ਆ ਹੋ ਗਈ ਭਾਜੀ।
ਕਰਨੀ ਇਹਨਾਂ ਨੇ ਤਰੱਕੀ। ਯਾਰ ਗਲਤੀ ਗਲਤੀ ਨਹੀਂ ਹੁੰਦੀ, ਉਹਦੀ ਸਜ਼ਾ ਮਿਲਦੀ ਹੈ ਫਿਰ।
ਤੂੰ ਕਿਸੇ ਨੂੰ ਸਮਾਨ ਭੇਜਦਾ ਪਿਆ ਉਹਦੇ ਥਰੂ, ਘੱਟੋ ਘੱਟ ਆਪ ਚੈੱਕ ਤਾਂ ਕਰ ਕਿਹੜਾ ਸਮਾਨ ਵਿੱਚ ਪਾ ਰਹੇ ਆ। ਪਤਾ ਨਹੀਂ ਕਿੰਨਿਆਂ ਨੂੰ ਹੋਰ ਹੋਰ ਕੋਈ ਸਮਾਨ ਭੇਜਿਆ ਹੋਣਾ ਤੁਸੀਂ। ਵੱਡੇ ਤੁਸੀਂ ਬਿਜ਼ਨਸਮੈਨ ਬਣਦੇ ਹੋ, ਅੱਕੇ ਆਨਲਾਈਨ ਕੰਮ ਕਰਨਾ। ਘਰੇ ਕਰ ਲੈ ਕੰਮ, ਤੈਨੂੰ ਮੈਂ ਹਜੇ ਵੀ ਕਹਿ ਰਿਹਾ।
ਉਹ ਭਾਜੀ, ਫਿਰ ਘਰੇ ਲਈ ਪੈਸੇ ਚਾਹੀਦੇ ਹੋਰ, ਇੰਨੇ ਕੁ ਨਾਲ ਕੰਮ ਨਹੀਂ ਚੱਲਣਾ।
1.5 ਲੱਖ ਦਾ ਤੂੰ ਸਮਾਨ ਲੈ ਕੇ ਆਇਆ ਯਾਰ, ਹੋਰ ਕਿੰਨੇ ਕੁ ਪੈਸੇ ਚਾਹੀਦੇ ਤੈਨੂੰ?
ਭਾਈ, 2-3 ਲੱਖ ਰੁਪਏ ਹੋਰ ਚਾਹੀਦਾ ਵਾ, ਤਾਂ ਹੀ ਸਟਾਕ ਪੂਰਾ ਹੋਊਗਾ।
ਦੇਖ ਬਾਈ, ਗੱਲ ਸੁਣ ਲੈ, ਇੱਥੇ ਜਿੰਨਾ ਕੰਮ ਹੁੰਦਾ ਨਾ, ਹਿਸਾਬ ਹੁੰਦਾ ਉਹਦਾ। ਆਪਣੇ ਪੈਸਿਆਂ ਤੇ ਜੋ ਮਰਜ਼ੀ ਲਈ ਜਾ। ਨਾ ਦੇਈਂ ਮੈਨੂੰ ਪੈਸੇ, ਮੈਨੂੰ ਨਹੀਂ ਚਾਹੀਦੇ ਤੇਰੇ ਪੈਸੇ, ਪਰ ਕੰਮ ਚੱਜ ਨਾਲ ਕਰ ਲੈ।
ਭਾਜੀ, ਕੰਮ ਚੱਜ ਨਾਲ ਤਾਂ ਹੀ ਕਰੂੰਗਾ ਜੇ ਪੈਸੇ ਦਓਗੇ।